ਨਮਸਕਾਰ ਦੋਸਤੋ, ਪੰਜਾਬ ਸਰਕਾਰ ਇੱਕ ਪਾਲਿਸੀ ਲੈ ਕੇ ਆਈ ਹੈ, ਲੈਂਡ ਪੂਲਿੰਗ ਪਾਲਿਸੀ ਹੈ ਨਾ, ਉਹਦਾ ਸਰਕਾਰ ਦੇ ਨੁਮਾਇੰਦੇ ਸਮਰਥਨ ਕਰਦੇ ਪਏ ਨੇ, ਵੀਡੀਓਆਂ ਪਾ ਰਹੇ ਨੇ, ਪੇਡ ਨੇ ਵੈਸੇ ਤਾਂ, ਵੀਡੀਓ ਪਾ ਰਹੇ ਨੇ, ਬੜਾ ਰੌਲਾ ਪਿਆ ਹੋਇਆ ਇਹਦੇ ਤੇ। ਵਿਪਕਸ਼ੀ ਪਾਰਟੀਆਂ ਖੂਬ ਵਿਰੋਧ ਕਰਦੀਆਂ ਪਈਆਂ ਨੇ, ਕਿਸਾਨ ਯੂਨੀਅਨ ਵਿਰੋਧ ਕਰਦੀ ਪਈ ਹੈ। ਇੱਕ ਸਵਾਲ ਹੈ ਇਹਨਾਂ ਸਾਰਿਆਂ ਤੋਂ ਹਟ ਕੇ, ਉਹ ਚੰਗੀ ਹੈ ਮਾੜੀ ਹੈ, ਇੱਕ ਪਾਸੇ ਛੱਡ ਦਿਓ, ਉਹਨੂੰ ਰੱਖ ਦਿਓ ਇੱਕ ਵਾਰੀ। ਕਿਸਾਨ ਨਾਲ ਧੱਕਾ ਹੋਏਗਾ ਜਾਂ ਕਿਸਾਨ ਦੀ ਮਰਜ਼ੀ ਨਾਲ ਜ਼ਮੀਨ ਲਈ ਜਾਏਗੀ, ਇਹ ਵੀ ਇੱਕ ਵਾਰੀ ਇਹਨੂੰ ਪਾਸੇ ਰੱਖ ਦਿਓ। ਆਪਾਂ ਇਹਨਾਂ ਚੀਜ਼ਾਂ ਨੂੰ ਪਾਸੇ ਰੱਖ ਦਿੰਦੇ ਹਾਂ। ਸਵਾਲ ਸਭ ਤੋਂ ਵੱਡਾ ਇਹ ਹੈਗਾ ਕਿ ਸਰਕਾਰ ਨੂੰ ਆਖਿਰ ਕਿਸਾਨ ਦੀ ਜ਼ਮੀਨ ਚਾਹੀਦੀ ਕਿਉਂ ਹੈ? ਦੇਖੋ, ਜਦੋਂ ਭਾਰਤਮਾਲਾ ਪ੍ਰੋਜੈਕਟ ਪੰਜਾਬ ਚੋਂ ਲੰਘਦਾ ਪਿਆ ਸੀ ਤਾਂ ਇਹਨਾਂ ਨੇ ਹੀ ਵਿਰੋਧ ਕੀਤਾ, ਵਰਤਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਵਿਰੋਧ ਕੀਤਾ ਵੀ ਕਿਉਂ, ਕਿਸਾਨ ਦੀ ਜ਼ਮੀਨ ਹੈ ਜੀ, ਕਿਉਂ ਲੈਂਦੇ ਹੋ ਤੁਸੀਂ? ਪੰਜਾਬ 'ਚ ਕਾਰਖਾਨਾ ਲਗਾਉਣਾ ਹੋਵੇ ਤਾਂ ਕਹਿੰਦੇ ਕਿਸਾਨ ਦੀ ਜ਼ਮੀਨ ਹੈਗੀ ਹੈ, ਨਹੀਂ ਲੈਣ ਦਿਆਂਗੇ। ਇਸੇ ਤਰ੍ਹਾਂ ਜੇ ਕੋਈ ਕਾਰਪੋਰੇਟ ਲੈਣਾ ਚਾਹੁੰਦਾ ਹੈਗਾ ਜ਼ਮੀਨ ਲਗਾ, ਉੱਥੇ ਕੋਈ ਕਾਰਖਾਨਾ ਬਣਾਉਣਾ ਚਾਹੁੰਦਾ ਹੈ, ਤਾਂ ਆਮ ਆਦਮੀ ਪਾਰਟੀ ਇਹ ਕਹਿੰਦੀ ਸੀ ਵੀ ਇਹ ਜ਼ਮੀਨਾਂ ਕਿਸਾਨਾਂ ਦੀਆਂ ਹੈਗੀਆਂ ਨਾ, ਖੇਤੀ ਵਾਸਤੇ ਹੈਗੀਆਂ ਨੇ, ਜੇ ਉਹਨਾਂ ਦੀ ਜ਼ਮੀਨ ਲੈ ਲਈ ਤਾਂ ਉਹ ਕਿੱਥੋਂ ਦਾ ਨਹੀਂ ਰਹੇਗਾ। ਹੁਣ ਪੰਜਾਬ ਸਰਕਾਰ ਉਹਨਾਂ ਦੀ ਜ਼ਮੀਨ ਲੈਣੀ ਕਿਉਂ ਚਾਹੁੰਦੀ ਹੈ? ਸਵਾਲ ਤਾਂ ਇਸ ਗੱਲ ਦਾ ਹੋਣਾ ਚਾਹੀਦਾ ਨਾ ਵੀ ਤੁਸੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਕਿਉਂ ਆਏ ਹੋ? ਸਿੱਧੀ ਜਿਹੀ ਗੱਲ ਹੈ, ਜਿਸ ਕਿਸਾਨ ਨੇ ਜ਼ਮੀਨ ਵੇਚਣੀ ਹੈ ਉਹ ਜ਼ਮੀਨ ਵੇਚ ਸਕਦਾ ਹੈ, ਤੇ ਜਿਹੜੇ ਕਿਸਾਨ ਨੇ ਜ਼ਮੀਨ ਨਹੀਂ ਵੇਚਣੀ ਉਹ ਨਾ ਵੇਚੇ। ਜਿਵੇਂ ਹਰਿਆਣਾ ਦਾ ਇੱਕ ਕੇਸ ਹੋਇਆ, ਉਹਦੀ ਕਿਸਾਨ ਦੇ ਖੇਤ ਦੇ ਵਿੱਚੋਂ ਹਾਈਵੇ ਲੰਘ ਗਿਆ, ਹਾਈਵੇ ਲੰਘ ਗਿਆ, ਉਹਨੇ ਕੇਸ ਕਰਤਾ, ਉਹਨੂੰ ਮੁਆਵਜ਼ਾ ਨਹੀਂ ਮਿਲਿਆ ਹੋਇਆ ਸੀਗਾ, ਕੇਸ ਉਹਦੇ ਹੱਕ 'ਚ ਹੋ ਗਿਆ। ਬਾਅਦ 'ਚ ਉਹਨੂੰ ਸਮਝਾ ਬੁਝਾ ਕੇ ਚਲੋ ਉਹਦਾ ਮੁਆਵਜ਼ਾ ਉਹਨੂੰ ਦਿੱਤਾ ਗਿਆ ਤੇ ਉਹਨੇ ਉਹ ਕੰਸਟਰਕਸ਼ਨ ਜਿਹੜੀ ਹਾਈਵੇ ਦੇ ਅੰਦਰ ਕੀਤੀ ਸੀ, ਉਹਨੂੰ ਉਹਨਾਂ ਨੇ ਸਾਈਡ ਤੇ ਕਰ ਲਿਆ, ਉਹਨੇ ਮਾਮਲਾ ਸ਼ਾਂਤ ਹੋ ਗਿਆ। ਤੁਹਾਨੂੰ ਯਾਦ ਹੋਣਾ, ਪੰਜਾਬ ਯੂਨੀਵਰਸਿਟੀ ਜਿਹੜੀ ਹੈਗੀ ਹੈ, ਚੰਡੀਗੜ੍ਹ ਯੂਨੀਵਰਸਿਟੀ ਹੈ, ਉਹਦੇ ਵਿਚਾਲੇ ਹੈ ਨਾ ਇੱਕ ਜਗ੍ਹਾ ਦੱਸਦੇ ਨੇ, ਉਹ ਕਿਸੇ ਬੰਦੇ ਦੀ, ਕਿਸਾਨ ਦੀ ਹੈਗੀ ਹੈ ਜਾਂ ਕੋਠੀ ਹੈਗੀ ਹੈ। ਉਹ ਕਹਿੰਦਾ ਵੀ ਮੈਂ ਜ਼ਮੀਨ ਨਹੀਂ ਦੇਣੀ ਸਰਕਾਰ ਨੂੰ, ਬਾਕੀਆਂ ਨੇ ਦੇਤੀ, ਉਹ ਕਹਿੰਦਾ ਮੈਂ ਨਹੀਂ ਦੇਣੀ ਜ਼ਮੀਨ ਸਰਕਾਰ ਨੂੰ, ਇਹ ਜ਼ਮੀਨ ਮੇਰੀ ਹੈ, ਮੈਂ ਇਹ ਜ਼ਮੀਨ ਸਰਕਾਰ ਨੂੰ ਕਿਸੇ ਕੀਮਤ ਤੇ ਨਹੀਂ ਵੇਚਣੀ, ਮੈਂ ਆਪ ਰਵਾਂਗਾ ਇਹਦੇ 'ਚ। ਉਹ ਕਹਿੰਦੇ ਨੇ ਬਾਕੀ ਸਾਰੀ ਜਗ੍ਹਾ ਤੇ ਜਿਹੜੇ ਯੂਨੀਵਰਸਿਟੀ ਜਾਂਦੇ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਣਾ ਹੈ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈਗਾ ਹੈ ਕਿ ਜੇ ਕਿਸਾਨ ਨੇ, ਜਿਵੇਂ ਜਿਹੜਾ ਸੈਂਟਰ ਸਰਕਾਰ ਲੈ ਕੇ ਆਈ ਸੀਗੀ ਕੰਟਰੈਕਟ ਫਾਰਮਿੰਗ, ਵੀ ਜਿਸ ਕਿਸਾਨ ਨੇ ਕੰਟਰੈਕਟ ਕਰਨਾ ਉਹ ਕਰੇ।
ਤੇ ਜਿਹੜੇ ਕਿਸਾਨ ਨੇ ਕੰਟਰੈਕਟ ਨਹੀਂ ਕਰਨਾ, ਆਪ ਵਾਹੀ ਕਰਨੀ ਹੈ, ਉਹ ਆਪ ਵਾਹੀ ਕਰੇ। ਉਸੇ ਤਰ੍ਹਾਂ ਪਾਲਿਸੀ ਬਣਾਉਣ ਦੀ ਤੁਹਾਨੂੰ ਲੋੜ ਕੀ ਹੈ, ਜਦੋਂ ਆਲਰੇਡੀ ਪਾਲਿਸੀ ਚੱਲਦੀ ਪਈ ਹੈ ਕਿ ਜਿਹੜੇ ਕਿਸਾਨ ਨੇ ਜ਼ਮੀਨ ਵੇਚਣੀ ਹੈ ਜਾਂ ਜਿਹੜੇ ਕਿਸਾਨ ਨੇ ਸਰਕਾਰ ਨੂੰ ਜ਼ਮੀਨ ਕਿਸੇ ਪ੍ਰੋਜੈਕਟ ਵਾਸਤੇ ਵੀ, ਭਾਵੇਂ ਉਹਦੇ ਵਿੱਚੋਂ ਹਾਈਵੇ ਨਿਕਲ ਰਿਹਾ ਹੈ, ਭਾਵੇਂ ਉੱਥੇ ਕਾਰਖਾਨਾ ਬਣ ਰਿਹਾ ਹੈ, ਜਾਂ ਕਿਸਾਨ ਨੇ ਜਾਂ ਸਰਕਾਰ ਨੇ ਉਹਨੂੰ 2 ਸਾਲ, 4 ਸਾਲ, 10 ਸਾਲ ਵਾਸਤੇ ਠੇਕੇ ਤੇ ਲੈਣੀ ਹੈ ਜਾਂ ਮਾਲ ਬਣਾਣਾ ਜਿਸ ਵਾਸਤੇ, ਉਹ ਕਿਸਾਨ ਨੂੰ ਇੱਕ ਲਾਈਨ ਦੀ ਤੁਸੀਂ ਸਿਓਰਟੀ ਇਹਦੇ 'ਚ ਪਾ ਦਿਓ ਕਿ ਇਹ ਭਰਾਵਾ, ਇਹ ਤੇਰੀ ਜ਼ਮੀਨ ਹੈ, ਇਹ ਤੂੰ, ਉਹ ਲਿਖ ਕੇ ਦੇਵੇ ਵੀ ਮੇਰੀ ਮਰਜ਼ੀ ਹੈ, ਮੈਂ ਇਹਨੂੰ ਦੇ ਸਕਦਾ ਜਾਂ ਨਹੀਂ ਦੇ ਸਕਦਾ, ਬਸ ਬਾਕੀ ਝਗੜਾ ਹੀ ਖਤਮ ਹੋ ਜਾਏਗਾ। ਝਗੜਾ ਤਾਂ ਇਸੇ ਗੱਲ ਦਾ ਹੈ ਨਾ। ਬਾਕੀ ਇਹੀ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਅਸੀਂ ਕਿਸਾਨ ਦੀ ਜ਼ਮੀਨ ਕਿਸਾਨ ਕੋਲ ਰੱਖਣੀ ਹੈ, ਤਾਂ ਫਿਰ ਇਹ ਪਾਲਿਸੀ ਲਿਆਉਣ ਦੀ ਲੋੜ ਹੀ ਨਹੀਂ ਹੈ ਤੁਹਾਨੂੰ। ਫਿਰ ਲੋੜ ਕਿਉਂ ਪੈ ਗਈ, ਜਦੋਂ ਤੁਸੀਂ ਕਿਸਾਨ ਦੀ ਜ਼ਮੀਨ ਕਿਸਾਨੀ ਵਾਸਤੇ ਹੀ ਵਰਤੀ ਜਾ ਸਕਦੀ ਹੈ? ਅਗਰ ਤੁਹਾਡੇ ਮੁਤਾਬਕ ਕਿਸਾਨ ਦੀ ਜ਼ਮੀਨ ਕਿਸਾਨੀ ਵਾਸਤੇ ਹੀ ਵਰਤੀ ਜਾ ਸਕਦੀ ਹੈ ਨਾ, ਕਿਸੇ ਦੂਸਰੇ ਨੂੰ ਨਹੀਂ ਦਿੱਤੀ ਜਾ ਸਕਦੀ, ਟ੍ਰਾਂਸਫਰ ਨਹੀਂ ਕੀਤੀ ਜਾ ਸਕਦੀ। ਇਹ ਤਾਂ ਵਰਡਿੰਗ ਤੁਹਾਡੀ ਆਪਦੀ ਹੈ ਕਿ ਕਿਸਾਨੀ ਨੂੰ ਬਚਾਉਣ ਵਾਸਤੇ ਕਿਸਾਨ ਦੀ ਜ਼ਮੀਨ ਨਿਲਾਮ ਨਹੀਂ ਹੋ ਸਕਦੀ, ਕਿਸਾਨ ਦੀ ਜ਼ਮੀਨ ਟ੍ਰਾਂਸਫਰ ਨਹੀਂ ਹੋ ਸਕਦੀ, ਕੰਟਰੈਕਟ ਫਾਰਮਿੰਗ ਨਹੀਂ ਹੋ ਸਕਦੀ। ਤਮਾਮ ਤਰ੍ਹਾਂ ਦੇ ਇਲਜ਼ਾਮ ਤਾਂ ਆਮ ਆਦਮੀ ਪਾਰਟੀ ਨੇ ਉਦੋਂ ਲਗਾਏ ਸੀ ਨਾ, ਜਦੋਂ ਸੱਤਾ 'ਚ ਨਹੀਂ ਹੈਗੇ ਸੀਗੇ। ਫਿਰ ਤੁਹਾਨੂੰ ਜ਼ਰੂਰਤ ਕੀ ਪੈ ਗਈ ਕਿਸਾਨ ਦੀ ਜ਼ਮੀਨ ਨੂੰ ਕਿਸੇ ਵੀ ਤਰੀਕੇ ਨਾਲ ਚੋਰ ਮੋਰੀ ਦੇ ਨਾਲ ਲੈਣ ਦੀ? ਸਵਾਲ ਇਸ ਗੱਲ ਦਾ ਹੈਗਾ, ਇਹ ਨਹੀਂ ਹੈ ਕਿ ਉਹਦੇ 'ਚ CLU change ਹੋਏਗਾ ਜਾਂ ਉਹਦੀ ਮਨਜ਼ੂਰੀ ਦਿੱਤੀ ਜਾਏਗੀ। ਮਨਜ਼ੂਰੀ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ ਚਾਹੀਦੀ, ਕਿਉਂਕਿ ਜਦੋਂ ਤੁਸੀਂ ਕਿਸਾਨ ਦੀ ਜ਼ਮੀਨ ਲੈਣੀ ਨਹੀਂ ਕਿਸਾਨੀ ਤੋਂ ਇਲਾਵਾ, ਹੈ ਨਾ? ਸੋ ਸੌਰੀ ਦੋਸਤੋ, ਸੋ ਮੇਰਾ ਇੰਨਾ ਕੁ ਸਵਾਲ, ਮੇਰਾ ਇੱਕੋ ਹੀ ਸਵਾਲ ਹੈਗਾ, ਤਮਾਮ ਪੇਚੀਦਗੀਆਂ ਬਾਅਦ ਦੀ ਗੱਲ ਹੈ, ਸਰਕਾਰ ਨੂੰ ਇਹ ਪਾਲਿਸੀ ਲਿਆਉਣ ਦੀ ਲੋੜ ਹੀ ਕਿਉਂ ਪਈ, ਜੇ ਉਹਨਾਂ ਨੇ ਕਿਸਾਨ ਦੀ ਜ਼ਮੀਨ ਲੈਣੀ ਨਹੀਂ, ਉਹਨੂੰ ਕਿਸਾਨ ਦੀ ਜ਼ਮੀਨ ਦੀ ਲੋੜ ਹੀ ਨਹੀਂ ਹੈ? ਧੰਨਵਾਦ।